ਰੋਕ ਦੇ, ਰੋਕ ਦੇ। ਤਾਂ ਐਂਬੂਲੈਂਸ ਨੂੰ ਜਿਹੜਾ ਹੈ ਉਹ ਮੁਹੱਲੇ ਦੇ ਵਿੱਚੋਂ ਲੈ ਕੇ ਨਿਕਲਣਾ ਪੈ ਰਿਹਾ।
ਕਿਉਂ ਲਾਈ ਹੈ ਤੇ ਮੂੰਹ ਕਿਉਂ ਢੱਕਿਆ?
ਮਿੱਟੀ ਬੜੀ ਪੈਂਦੀ ਹੈ।
ਤੇ ਆਹ ਜਿਹੜੀ ਪਿੱਛੇ ਲੋਕਾਂ ਦੇ ਪੈਂਦੀ ਹੈ ਇਹ?
ਪਿੱਛੇ ਤਾਂ ਹੁਣ
ਪਿੱਛੇ ਤੁਸੀਂ ਨਹੀਂ ਹੈਗੇ, ਤੁਸੀਂ ਤਾਂ ਅੱਗੇ ਬੈਠੇ ਹੋ, ਪਿੱਛੇ ਪੈਂਦੀ ਪਈ ਜਾਵੇ।
ਹਾਂ।
ਇਹ ਗੱਲ ਹੈ।
ਇਹ ਵੀ ਕਰ ਲੈ।
ਹਾਂਜੀ।
ਜਿਹੜੇ ਗੱਡੀਆਂ ਰਾਹ ਚਲਾਈ ਬੈਠੇ ਨੇ।
ਗੱਡੀਆਂ ਸਪੈਸ਼ਲ ਲੱਗੀ।
ਇਹ ਵੀ ਸਪੈਸ਼ਲ ਲੱਗੀ ਸਮਝੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਮਿੱਟੀ ਦੀਆਂ ਜੋ ਟਰਾਲੀਆਂ ਨੇ, ਇਹ ਮਿੱਟੀ ਦੀਆਂ ਟਰਾਲੀਆਂ ਕਿਸੇ ਭੱਠੇ ਤੇ ਜਾ ਰਹੀਆਂ ਨੇ। ਇਹ ਕੱਲ ਦੀਆਂ ਟਰਾਲੀਆਂ ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ ਔਰ ਤੁਸੀਂ ਦੇਖੋ ਕਿ ਸ਼ਹਿਰ ਦੇ ਵਿੱਚੋਂ ਹੋ ਕੇ ਲੰਘ ਰਹੀਆਂ ਨੇ, ਉੱਪਰ ਕੋਈ ਢਕਿਆ ਹੋਇਆ ਨਹੀਂ। ਹਾਲਾਂਕਿ ਜਿਹੜੀ ਹੈ ਉਹ ਢਕਿਆ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਟਰਾਲੀਆਂ ਦਿਖਾਉਂਦੇ ਆ, ਓਵਰਲੋਡ ਟਰਾਲੀਆਂ ਜਿਹੜੀਆਂ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ ਔਰ ਜੋ ਰੂਲ ਦੇ ਮੁਤਾਬਕ ਇਹ ਟਰਾਲੀਆਂ ਸ਼ਹਿਰ ਦੇ ਵਿੱਚੋਂ ਲੰਘ ਰਹੀਆਂ ਨੇ ਔਰ ਇਹ ਉੱਪਰੋਂ ਢੱਕੀਆਂ ਹੋਣੀਆਂ ਜ਼ਰੂਰੀ ਨੇ, ਕਿਉਂਕਿ ਅੱਖਾਂ ਦੇ ਵਿੱਚ ਮਿੱਟੀ ਜਿਹੜੀ ਹੈ ਉਹ ਪੈਂਦੀ ਹੈ ਲੋਕਾਂ ਦੇ। ਔਰ ਓਵਰਲੋਡ ਟਰਾਲੀਆਂ ਜਿਹੜੀਆਂ ਉਹ ਤੁਹਾਨੂੰ ਜਿਹੜੀਆਂ ਦਿਖਾਈ ਦੇ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਸ਼ਹਿਰ ਦੇ ਵਿੱਚੋਂ ਹੋ ਕੇ ਲੰਘ ਰਹੀਆਂ ਨੇ, ਪਰ ਇਸ ਵੱਲ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਉਹ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jalalabad ਦੇ ਬਾਹਮਣੀ ਬਾਜ਼ਾਰ ਦੇ ਵਿੱਚ, ਜਿੱਥੇ ਇੱਕ ਪਾਸੇ ਸਪੈਸ਼ਲ ਵੀ ਲੱਗੀ ਹੋਈ ਹੈ ਔਰ ਦੂਸਰੇ ਪਾਸੇ ਟਰਾਲੀਆਂ jalalabad ਦੇ ਬਾਜ਼ਾਰਾਂ ਦੇ ਵਿੱਚੋਂ ਨਿਕਲ ਰਹੀਆਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਹ ਟਰਾਲੀਆਂ ਨਜ਼ਰ ਆ ਰਹੀਆਂ ਨੇ, ਜੋ ਕਿ ਉੱਪਰੋਂ ਢੱਕੀਆਂ ਹੋਣੀਆਂ ਚਾਹੀਦੀਆਂ ਨੇ। ਪਰ ਆ ਜਿਹੜੀ ਹੈ ਤੁਸੀਂ ਇਹ ਤਸਵੀਰਾਂ ਇਹ ਦੇਖ ਹੀ ਸਕਦੇ ਹੋ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਲੱਗਦਾ ਹੈ ਪਿੱਛੇ ਐਂਬੂਲੈਂਸ ਵੀ ਆ ਗਈ ਹੈ ਔਰ ਜਾਮ ਲੱਗਿਆ ਹੋਇਆ ਪੂਰਾ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ। ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ। ਕਿਹੜੇ ਭੱਠੇ ਤੇ ਜਾ ਰਹੀ ਹੈ ਵੀਰੇ? ਹਾਂਜੀ, ਮਗਲਾਨੀਆਂ ਦੇ। ਤਾਂ ਇਹ ਮਗਲਾਨੀਆਂ ਦੇ ਭੱਠੇ ਤੇ ਜਿਹੜੀਆਂ ਟਰਾਲੀਆਂ ਜਾ ਰਹੀਆਂ ਨੇ ਔਰ ਟਰਾਲੀਆਂ ਜਿਹੜੀਆਂ ਉੱਪਰੋਂ ਢੱਕੀਆਂ ਹੋਣੀਆਂ ਚਾਹੀਦੀਆਂ ਨੇ ਜੇਕਰ ਸ਼ਹਿਰ ਦੇ ਵਿੱਚੋਂ ਲੰਘ ਰਹੀਆਂ। ਤਾਂ ਮਗਲਾਨੀਆਂ ਦੇ ਭੱਠੇ ਤੇ ਦੱਸਿਆ ਜਾ ਰਿਹਾ ਸਾਰੀਆਂ ਟਰਾਲੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਆ। ਜਾਮ ਵੀ ਲੱਗਿਆ ਹੋਇਆ ਦਿਖਾਈ ਦੇ ਰਿਹਾ ਹੈ। ਇੱਕ ਪਾਸੇ ਟਰੱਕ ਵੀ ਲੱਗੇ ਹੋਏ ਆ, ਟਰਾਲੀਆਂ ਲੰਘ ਰਹੀਆਂ ਨੇ ਔਰ ਦੂਸਰੇ ਪਾਸੇ ਪਿਛਲੇ 5 ਮਿੰਟ ਤੋਂ ਪਿੱਛੇ ਐਂਬੂਲੈਂਸ ਜਿਹੜੀ ਹੈ ਹੂਟਰ ਮਾਰ ਰਹੀ ਹੈ।
ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਐਂਬੂਲੈਂਸ ਹੂਟਰ ਮਾਰ ਰਹੀ ਹੈ, ਇੱਥੇ ਲਿਆ ਕੇ ਰੋਕ ਦੀ, ਇੱਥੇ ਲਿਆ ਕੇ ਰੋਕ ਦੀ, ਅੱਗੇ ਲਿਆ, ਅੱਗੇ ਥੋੜੇ ਅੱਗੇ ਲਿਆ, ਲਿਆ ਲਿਆ, ਰੋਕ ਦੇ, ਰੋਕ ਦੇ। ਤਾਂ ਐਂਬੂਲੈਂਸ ਨੂੰ ਜਿਹੜਾ ਹੈ ਉਹ ਮੁਹੱਲੇ ਦੇ ਵਿੱਚੋਂ ਲੈ ਕੇ ਨਿਕਲਣਾ ਪੈ ਰਿਹਾ, ਕਿਉਂਕਿ ਇਸ ਰੋਡ ਦੇ ਉੱਪਰ ਟ੍ਰੈਫਿਕ ਕਾਫੀ ਜ਼ਿਆਦਾ ਦਿਖਾਈ ਦੇ ਰਿਹਾ ਔਰ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਓਵਰਲੋਡ ਟਰਾਲੀਆਂ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ, ਜੋ ਮੁਗਲਾਨੀਆਂ ਦੇ ਭੱਠੇ ਤੇ ਦੱਸਿਆ ਜਾ ਰਿਹਾ ਹੈ ਜਾ ਰਹੀਆਂ ਨੇ ਔਰ ਬਿਨਾਂ ਕਿਸੇ ਢੱਕੇ ਤੋਂ ਇਹ ਜਿਹੜੀਆਂ ਟਰਾਲੀਆਂ ਸ਼ਹਿਰ ਦੇ ਵਿੱਚੋਂ ਘੁੰਮ ਕੇ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਇੱਥੋਂ ਲੰਘ ਰਹੀਆਂ ਨੇ ਔਰ ਸਾਰੀਆਂ ਹੀ ਟਰਾਲੀਆਂ ਓਵਰਲੋਡ ਦਿਖਾਈ ਦੇ ਰਹੀਆਂ ਨੇ ਔਰ ਬਿਨਾਂ ਕਿਸੇ ਢੱਕੇ ਤੋਂ ਇਹ ਟਰਾਲੀਆਂ ਜਾ ਰਹੀਆਂ ਨੇ। ਇਹ ਕਿਹੜੇ ਭੱਠੇ ਤੇ ਜਾ ਰਹੀਆਂ?
ਇਹ ਯਾਰ ਅਮੀਰ ਖਾਂ ਚੱਲੀ ਹੈ।
ਅਮੀਰ ਖਾਨ ਤੋਂ। ਇਹ ਸ਼ਹਿਰ ਦੇ ਵਿੱਚੋਂ ਲੈ ਕੇ ਲੰਘ ਰਹੇ ਹੋ, ਚੱਲਣ ਤੋਂ ਥੋੜਾ ਥੋੜਾ ਸ਼ਹਿਰ ਦੇ ਵਿੱਚੋਂ ਲੈ ਕੇ ਲੰਘ ਰਹੇ ਹੋ, ਢੱਕੀਆਂ ਨਹੀਂ ਹੋਈਆਂ, ਓਵਰਲੋਡ ਨੇ, ਕੀ ਕਹੋਗੇ?
ਕੀ ਕਹਿ ਸਕਦੇ ਆ ਜੀ?
ਤੁਹਾਡੇ ਆਪ ਐਨਕਾਂ ਲੱਗੀਆਂ, ਪਿੱਛੇ ਲੋਕਾਂ ਦੇ ਮਿੱਟੀਆਂ ਪੈ ਰਹੀਆਂ।
ਹੁਣ ਕੀ ਕਹਿ ਸਕਦੇ ਆ?
ਨਹੀਂ, ਇਹ ਢੱਕ ਕੇ ਨਹੀਂ ਲਿਜਾਣੀਆਂ ਹੁੰਦੀਆਂ।
ਇਹ ਤਾਂ ਸਾਰੇ ਭੇਡ ਚਾਲ ਬਣੀ ਹੋਈ ਹੈ।
ਸਾਰੀਆਂ ਟਰਾਲੀਆਂ ਏਦਾਂ ਕਿੱਥੋਂ ਭਰੀ ਕੇ ਆ ਰਹੀਆਂ?
ਇਹ ਡਿੱਬੀ ਕੋਲ।
ਠੀਕ ਹੈ। ਤਾਂ ਤਸਵੀਰਾਂ ਇਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜੋ ਕਿ ਆਪਾਂ ਗੱਲਬਾਤ ਵੀ ਕੀਤੀ ਹੈ।
ਇਹਨਾਂ ਕੋ ਮਾਰੇ ਪਾਕੇ ਆ ਗੱਡੀਆਂ ਰਾਹ ਚਲਾਈ ਬੈਠੇ ਜਿਹੜੀਆਂ, ਜਿਹੜੇ ਗੱਡੀਆਂ ਰਾਹ ਚਲਾਈ ਬੈਠੇ ਨੇ,
ਹਾਂਜੀ, ਗੱਡੀਆਂ ਸਪੈਸ਼ਲ ਲੱਗੀ।
ਇਹ ਵੀ ਸਪੈਸ਼ਲ ਲੱਗੀ ਸਮਝੋ।
ਸਰ ਜੀ, ਇਹ ਕਿੱਥੋਂ ਆ ਰਹੀ ਹੈ ਮਿੱਟੀ?
ਇਹ ਮਿੱਟੀ ਆ ਰਹੀ ਆਪਣੇ ਦੂਜੀ ਆਪਣੀ ਉਹ ਐਮ ਦਾ ਜਿਹੜਾ ਪਿਆ ਬੀਬੀਪੁਰੇ।
ਡਿੱਬੀਪੁਰੇ ਤੋਂ। ਇਹ ਕਿੱਥੇ ਲੈ ਕੇ ਜਾ ਰਹੇ ਹੋ?
ਅੱਡੇ ਤੇ।
ਤੇ ਕੋਈ ਤੁਸੀਂ ਸਾਫਾ ਵੀ ਬੰਨੇ, ਐਨਕ ਵੀ ਲਾਈ ਹੈ ਤੇ ਮਿੱਟੀ ਖੁੱਲੀ ਹੈ, ਉੱਡ ਉੱਡ ਕੇ ਲੋਕਾਂ ਦੇ ਮੂੰਹ ਤੇ ਪਈ ਜਾਂਦੀ ਹੈ।
ਹੁਣ ਕੀ ਕਰੀਏ ਸਰ?
ਨਹੀਂ, ਕੀ ਇਹਨੂੰ ਢੱਕ ਸਕਦੇ ਆ ਤੁਸੀਂ?
ਹੈਲੋ, ਉਹ ਢੱਕੀ ਲਾਵਾਂਗੇ।
ਇਹ ਕਿਹੜੇ ਭੱਠੇ ਤੇ ਜਾ ਰਹੀ ਹੈ?
ਪੱਥੇ ਦਾ ਪਤਾ ਨਹੀਂ ਹੈਗਾ ਜੀ, ਉਹ ਮੈਨੂੰ ਨਾਂ ਨਹੀਂ ਪਤਾ ਦਾ।
ਇਹ ਕਿਤੇ ਤਾਂ ਲਾਂਦੇ ਤਾਂ ਹੋਗੇ ਕੋਈ ਜਗ੍ਹਾ ਤੇ।
ਆਹ ਜਿਹੜਾ ਹੈ ਨਾ ਜਿਹੜਾ ਬੰਦਾ ਆ ਫਿਰੋਜ਼ਪੁਰ ਰੋਡ ਤੇ ਕਿਤੇ ਖੰਡਾ ਹੈਗਾ ਹੈ।
ਫਿਰੋਜ਼ਪੁਰ ਰੋਡ ਤੇ?
ਹਾਂ, ਉੱਥੇ ਖੰਡੇ ਦੇ ਨਾਲ ਅਗਲੇ ਪਾਸੇ।
ਅੱਛਾ, ਉਹ ਪੰਪ ਦੇ ਲਾਗੇ?
ਹਾਂ, ਪੰਪ ਦੇ ਲਾਗੇ।
ਅੱਛਾ, ਤੇ ਇਹਨੂੰ ਤੁਸੀਂ ਢੱਕ ਤਾਂ ਸਕਦੇ ਹੋ,
ਇਹ ਗੱਲ ਆ ਜੀ।
ਮਿੱਟੀ ਪਾਣੀ ਪਾ ਸਕਦੇ ਹੋ ਨਾ ਉੱਤੇ, ਜਾਂ ਢੱਕ ਤਾਂ ਸਕਦੇ ਹੋ ਨਾ।
ਪਾਣੀ ਪਾਉਣਾ ਪੈਣਾ।
ਬੜੀਆਂ ਕਿੰਨੀਆਂ ਟਰਾਲੀਆਂ ਲੱਗੀਆਂ?
ਟਰਾਲੀਆਂ ਬੜੇ ਮਸ਼ੀਨਾਂ ਲੱਗੀਆਂ ਹੋਈਆਂ ਨੇ ਬਹੁਤ ਹੀ।
ਕਿੰਨੀਆਂ ਕੁ?
ਦੋ ਮਸ਼ੀਨਾਂ ਤਿੰਨ ਚੱਲਦੀਆਂ ਪਈਆਂ ਨੇ ਲੋਕਾਂ ਸਾਰਿਆਂ ਦੀਆਂ।
ਅੱਛਾ, ਦੋ ਤਿੰਨ ਟਰਾਲੀਆਂ ਕਿੰਨੀਆਂ ਕੁ ਲੱਗੀਆਂ?
ਉਹ 30-35 ਟਰਾਲੀਆਂ ਹੋਣਗੀਆਂ।
30-35 ਟਰਾਲੀਆਂ ਸਾਰੀਆਂ ਇੱਥੇ ਹੀ ਚੱਲਦੀਆਂ। ਠੀਕ। ਆਪਦਾ ਮੂੰਹ ਢੱਕ ਕੇ ਰੱਖਦੇ ਆ, ਸਾਫ ਸੁਥਰਾ ਕਰਕੇ ਰੱਖਦੇ ਆ, ਆਪਦਾ ਮੂੰਹ ਬਿਲਕੁਲ ਇਹਨਾਂ ਢੱਕਿਆ ਹੋਇਆ ਹੈ, ਪਰ ਲੋਕਾਂ ਦੇ ਪੈ ਕੋਈ ਗੱਲ ਨਹੀਂ। ਬਾਈ, ਕੀ ਹਾਲ ਹੈ ਬਾਈ? ਕਿੱਥੇ ਲੱਗੀ ਹੈ ਇਹ? ਕੋਟੀਪੁਰ। ਤੁਸੀਂ ਇਹ ਮੂੰਹ ਕਿਉਂ ਢੱਕਿਆ ਹੈ?
ਮੈਂ ਧੂੜ ਮਿੱਟੀ ਪੈਂਦੀ
ਧੂੜ ਮਿੱਟੀ ਕਿਆ ਜਿਹੜੀ ਪਿੱਛੋਂ ਉੱਠਦੀ ਪਈ ਹੈ, ਇਹ ਨਹੀਂ ਪੈਂਦੀ ਕਿਸੇ ਦੇ?
ਉਹ ਤਾਂ ਪੈਂਦੀ।
ਫੇਰ ਤੁਸੀਂ ਮੂੰਹ ਢੱਕ ਲਿਆ ਵੀ ਮੇਰੇ ਮਿੱਟੀ ਨਾ ਪਵੇ, ਤੇ ਆ ਜਿਹੜੀ ਪਿੱਛੇ ਉੱਡ ਉੱਡ ਕੇ ਸਾਰਿਆਂ ਦੇ ਪਈ ਜਾਂਦੀ ਪਈ, ਇਹਨਾਂ ਕੌਣ ਜ਼ਿੰਮੇਵਾਰ ਹੈ?
ਹਾਂ ਹਾਂ।
ਬਾਕੀਆਂ ਦੇ ਫੇਫੜੇ ਕਿਹੜਾ ਲੋਹੇ ਦੇ ਬਣੇ ਆ?
ਇਹ ਤਾਂ ਫਿਰ ਹੁਣ
ਕਿੱਥੇ ਲੱਗੀ ਹੈ ਮਸ਼ੀਨ?
ਉਹ ਦੂਜੇ ਫਾਟਕ ਕੋਲ।
ਕਿੰਨੀਆਂ ਟਰਾਲੀਆਂ ਲੱਗੀਆਂ?
ਹੋਣਗੀਆਂ 10-15।
ਕਿੱਥੇ ਚੱਲੀਆਂ, ਕਿੱਥੇ ਹੈ?
ਆ ਦੂਜਾ ਅਮੀਰ ਖਾਸ ਪੱਠੇ।
ਕਿਹੜਾ ਪੱਠਾ?
ਅਮੀਰ ਖਾਸ।
ਨਾਂ ਕੀ ਪੱਠੇ ਦਾ?
ਪੱਠੇ ਦਾ ਕੇਸੀ, ਪਤਾ ਨਹੀਂ।
ਹਾਂਜੀ?
ਕੇਸੀ ਹੈ।
ਅੱਛਾ, ਉੱਥੇ ਚੱਲੀਆਂ।
ਹਾਂਜੀ।
ਤੇ ਫਿਰ ਇਹ ਬਈ ਦੇਖੋ, ਇਨਸਾਨੀਅਤ ਨਾਤੇ ਤੁਸੀਂ ਇਹਨੂੰ ਢੱਕ ਵੀ ਸਕਦੇ ਹੋ। ਬੁਰੇ ਹਾਲ ਹੈ। ਮੈਂ ਹੁਣ ਬੱਚੇ ਨੂੰ ਲੈ ਕੇ ਪਿੱਛੇ ਜਾ ਰਿਹਾ ਸੀ ਤੇ ਉਹ ਤੁਸੀਂ ਜੰਪ, ਉੱਥੇ ਮਿੱਟੀ ਉੱਡੀ, ਨਾਲੇ ਮੈਂ ਭਰਿਆ ਗਿਆ, ਨਾਲੇ ਬੱਚਾ ਭਰਿਆ ਗਿਆ। ਲੋਕਾਂ ਨਾਲ ਕੀ ਹਾਲ ਹੁੰਦੇ ਹੋਣੇ? ਤੁਸੀਂ ਤਾਂ ਮੂੰਹ ਢੱਕ ਲਿਆ ਵੀ ਮਿੱਟੀ ਨਾ ਪਵੇ, ਤੇ ਲੋਕ
ਹਾਂਜੀ, ਕੋਈ ਗੱਲ ਨੀ, ਢੱਕ ਲਾਂਗੇ ਜੀ।
ਯਾਰ ਇਹ ਤਾਂ ਤੁਹਾਡੀ ਆਪ ਦੀ ਜ਼ਿੰਮੇਵਾਰੀ ਬਣਦੀ ਹੁੰਦੀ। ਅਸੀਂ ਵੀਡੀਓ ਬਣਾਉਣ ਲੱਗ ਪਏ, ਹੁਣ ਤੁਸੀਂ ਕਹਿੰਦੇ ਅਸੀਂ ਢੱਕ ਲਾਂਗੇ, ਹਨਾ? ਗਲਤ ਗੱਲ ਹੈ। ਹੁਣ ਅਗਲੇ ਕਿਹੜੇ ਢੱਕਿਆ ਹੋਏਗਾ।
ਕੋਈ ਗੱਲ ਨਹੀਂ।
ਠੀਕ ਹੈ। ਕੀ ਨਾਂ ਆਇਆ ਤੁਹਾਡਾ?
ਚੱਲ ਸਿੰਘ।
ਠੀਕ ਠੀਕ ਹੈ।
ਬਹੁਤ ਮਾੜੇ ਹਾਲਾਤ ਨੇ।
ਹਾਂ, ਤੁਸੀਂ ਮੂੰਹ ਢੱਕੇ ਹੋਏ ਆ, ਕਾਹਤੋਂ? ਗਰਮੀ ਕਰਕੇ?
ਗਰਮੀ ਕਰਕੇ।
ਮਿੱਟੀ ਵੀ ਪੈਂਦੀ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ? ਉਹ ਟਰਾਲੀ ਵਾਲਾ ਆਪ ਮੂੰਹ ਢੱਕ ਕੇ ਚੱਲਿਆ ਤੇ ਟਰਾਲੀ ਪਿੱਛੇ ਖੁੱਲੀ ਹੈ ਮਿੱਟੀ।
ਤੁਹਾਡੇ ਨੇੜੇ ਵੀ ਲੰਘੀ ਹੈ ਕੋਈ ਟਰਾਲੀ?
ਹਾਂਜੀ ਹਾਂਜੀ, ਹੁਣੇ ਲੰਘੀ ਇੱਧਰੋਂ ਜੀ।
ਹਾਂ।
ਕੀ ਹਾਲਾਤ ਸੀ ਉਸ ਟਾਈਮ?
ਬਹੁਤ ਮਾੜੇ ਹਾਲਾਤ ਸੀਗੇ ਮਿੱਟੀ ਘੱਟੇ ਨਾਲ।
ਜੇ ਬਾਈਕ ਚਲਾਉਂਦੇ ਹੋ, ਅਚਾਨਕ ਤੇ ਇਸ ਤਰ੍ਹਾਂ ਦੀ ਟਰਾਲੀ ਤੋਂ ਮਿੱਟੀ ਪਵੇ ਤਾਂ ਕੀ ਹੁੰਦਾ?
ਐਕਸੀਡੈਂਟ ਹੀ ਹੋਣੇ ਆ ਭਾਜੀ, ਹੋਰ ਕੀ ਹੋਣਾ ਇੱਥੇ।
ਧਿਆਨ ਨਹੀਂ ਇਸ ਪਾਸੇ ਕੀਤਾ।
ਨਹੀਂ ਜੀ।
ਤਾਂ ਇੱਕ ਹੋਰ ਟਰਾਲੀ ਆ ਗਈ ਹੈ, ਇਸ ਬਾਈ ਦੇ ਵੀ ਜਿਹੜਾ ਮੂੰਹ ਢੱਕਿਆ ਹੋਇਆ ਹੈ, ਤਾਂ ਇਹ ਵੀ ਪੁੱਛਦੇ ਆ ਕੀ ਕਰਦੇ ਆ।
ਕੀ ਹਾਲ ਹੈ ਬਾਈ? ਇਹ ਮੂੰਹ ਕਾਹਤੋਂ ਢੱਕਿਆ ਤੁਸੀਂ?
ਮੂੰਹ ਤਾਂ ਧੁੱਪ ਲੱਗਦੀ ਤੇ ਮੂੰਹ ਢੱਕਣਾ ਹੀ ਹੈ।
ਨਹੀਂ, ਉੱਥੇ ਤਾਂ ਛਤਰੀ ਹੈ ਧੁੱਪ।
ਛਤਰੀ ਦੂਰ ਦੀ ਏ।
ਮਿੱਟੀ ਮੁੱਟੀ ਤਾਂ ਨਹੀਂ ਪੈਂਦੀ?
ਨਹੀਂ, ਮਿੱਟੀ ਕਾਹਦੀ ਆਣੀ? ਮਿੱਟੀ 'ਚ ਖੇਡਣਾ ਹੀ ਹੈ ਸਾਰੀ ਦਿਹਾੜੀ, ਮਿੱਟੀ ਤੇ ਕਿਆ ਨਾਲ।
ਤੇ ਆ ਜਿਹੜੇ ਲੋਕਾਂ ਨੇ ਮਿੱਟੀ ਨਹੀਂ ਖੇਡਣਾ, ਉਹਨਾਂ ਦਾ ਕੀ ਕਸੂਰ ਹੈ? ਬਿਨਾਂ ਢੱਕੇ ਲੈ ਚੱਲੇ।
ਇਹ ਤਾਂ ਜਿਨ੍ਹਾਂ ਨੇ ਮਿੱਟੀ ਖਰੀਦੀ ਹੈ ਜਾਂ ਜਿਨ੍ਹਾਂ ਨੇ ਵੇਚੀ, ਉਹਨਾਂ ਨੂੰ ਪਤਾ ਹੈ, ਅਸੀਂ ਤਾਂ ਕਿਰਾਏਦਾਰ ਹਾਂ।
ਤੇ ਕਿਰਾਏਦਾਰ ਹੋ ਤੁਸੀਂ, ਮਿੱਟੀ ਲੈ ਕੇ ਲੰਘ ਰਹੇ ਹੋ ਤੇ ਇਹਨੂੰ ਢੱਕ ਕੇ ਲਿਜਾਣਾ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਨਾ।
ਹਾਂਜੀ। ਇਹਨੂੰ ਕਿਹਦਾ ਢੱਕੀਏ?
ਖਰੀਦਦਾਰ ਥੋੜੀ ਢੱਕੇਗਾ ਇਹਨੂੰ ਜਾਂ ਵੇਚਣ ਵਾਲਾ ਥੋੜੀ ਢੱਕੇਗਾ। ਚਲਾਨ ਕਿਰਾਇਆ ਤੁਸੀਂ ਲੈਂਦੇ ਹੋ ਨਾ,
ਨਹੀਂ, ਕਿਰਾਇਆ ਤਾਂ ਅਸੀਂ ਦਿੰਦੇ ਹਾਂ।
ਤੇ ਫਿਰ ਇਹਨੂੰ ਇਹਦੇ ਕਾਰਨ ਲੋਕਾਂ ਨੂੰ ਦਿੱਕਤ ਨਾ ਆਵੇ, ਢੱਕਣੀ ਤਾਂ ਤੁਸੀਂ ਹੈ ਨਾ।
ਢੱਕਣ ਦੀ ਗੱਲ ਤੇ ਐਵੇਂ ਹੀ ਹੈ, ਪਰ ਇਹਨੂੰ ਕਿੰਨੇ ਕੋਲ ਢੱਕਾਂ ਦੇ?
ਕਿਉਂ?
ਯਾਰ ਟਰਾਲੀ ਨੂੰ ਕਿਵੇਂ ਢੱਕ ਕੇ ਲਿਜਾਵਾਂਗੇ?
ਹਜ਼ਾਰ ਟਰਾਲੀ, ਹਜ਼ਾਰ ਟਰਾਲੀ ਦੇ ਪੈਸੇ ਤਾਂ ਮਿਲਦੇ ਪਏ ਨਾ।
ਵੈਸੇ ਤਾਂ ਮਿਲਦੇ ਹੀ ਪਏ ਨੇ।
ਫ੍ਰੀ ਤਾਂ ਨਹੀਂ ਲੱਗੇ ਹੋਏ?
ਨਾ ਨਾ,
ਤੇ ਫਿਰ ਢੱਕਣਾ ਤਾਂ ਹੈਗਾ ਨਾ।
ਉਹਨਾਂ ਦਾ ਗੱਲ ਠੀਕ ਹੈ।
ਤਰਪਾਲ ਤਾਂ ਪਾਣੀ ਬੰਦੀ ਹੈ ਨਾ, ਕਾਨੂੰਨ ਹੈ ਇਹ।
ਹਾਂਜੀ।
ਤੁਸੀਂ ਕੋਈ ਵੀ ਮਿੱਟੀ ਜਾਂ ਰੇਤਾ ਬਿਨਾਂ ਢੱਕੇ ਨਹੀਂ ਲਿਜਾ ਸਕਦੇ, ਕਾਨੂੰਨ ਹੈ।
ਠੀਕ ਹੈ।
ਜਾਂ ਪਾਣੀ ਪਾਓ ਇਹਦੇ ਤੇ, ਉੱਡੇ ਨਾ ਮਿੱਟੀ, ਲੋਕਾਂ ਦੇ ਅੰਦਰ ਫੇਫੜਿਆਂ ਤੇ ਜਾਂਦੀ ਹੈ, ਅੱਖਾਂ ਤੇ ਪੈਂਦੀ ਹੈ, ਐਕਸੀਡੈਂਟ ਹੋ ਸਕਦੇ ਆ।
ਹਾਂਜੀ ਹਾਂਜੀ,
ਜ਼ਿੰਮੇਵਾਰੀ ਤਾਂ ਹੈ ਨਾ ਤੁਹਾਡੀ ਬਣਦੀ ਹੈ ਭਾਈ ਜੀ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜਿਹਨੇ ਖਰੀਦੀ ਜਾਂ ਵੇਚੀ।
ਉਹ ਤਾਂ ਠੀਕ ਹੈ।
ਆਪਾਂ ਆਪ ਵੀ ਆਪਦੇ ਮੂੰਹ ਤੇ ਸਾਫਾ ਲੈਂਦੇ ਆ ਨਾ ਵੀ ਮਿੱਟੀ ਮੁੱਟੀ ਨਾ ਪੈ ਜੇ, ਤੇ ਫਿਰ ਜਿਹੜੇ ਪਿੱਛੇ ਆਉਂਦੇ ਉਹਨਾਂ ਦਾ ਕੀ ਕਸੂਰ ਹੈ?
ਹਾਂਜੀ ਹਾਂਜੀ,
ਠੀਕ ਹੈ, ਲੱਗੋਗੇ ਆ ਹੋਰ ਲੱਗ ਜਾਂਦੀ ਆ।
ਤਾਂ ਟਰਾਲੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਟਰਾਲੀਆਂ ਇੱਥੋਂ ਨਿਕਲ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਬਾਹਮਣੀ ਰੋਡ ਤੋਂ ਤੁਹਾਨੂੰ ਸਾਂਝਾ ਕਰ ਰਿਹਾ, ਜੋ ਕਿ ਸ਼ਹਿਰ ਦੇ ਵਿੱਚੋਂ ਇਹ ਟਰਾਲੀਆਂ ਜਿਹੜੀਆਂ ਹੋ ਕੇ ਨਿਕਲ ਰਹੀਆਂ ਨੇ।
ਕਿਸੇ ਦੇ ਨਾਲ
ਵੱਡੀ ਗਿਣਤੀ ਦੇ ਵਿੱਚ ਇਹ ਟਰਾਲੀਆਂ ਨਿਕਲ ਰਹੀਆਂ ਨੇ।
ਜਿਹੜਾ ਹੈਗਾ ਕੰਪੀਟੀਸ਼ਨ ਹੁੰਦਾ ਹੈ,
30 ਤੋਂ 35 ਟਰਾਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਇਹ ਇਸ ਸ਼ਹਿਰ ਦੇ ਵਿੱਚੋਂ ਹੋ ਕੇ ਨਿਕਲ ਰਹੀਆਂ ਨੇ।
ਅੱਗੇ ਤੋਂ ਅੱਗੇ ਵੇਖਦੇ ਆ ਟਰਾਲੀਆਂ, ਪਰਵਾਹ ਨਹੀਂ ਦੁਨੀਆ ਕਿੱਧਰ ਮਰਜ਼ੀ ਜਾਵੇ, ਲੋਕਾਂ ਦੇ ਅੱਖਾਂ 'ਚ ਮਿੱਟੀ
ਪਿੱਛੇ ਲੋਕਾਂ ਦੇ ਪਿੱਛੇ ਲੋਕਾਂ ਦੇ ਮਿੱਟੀ ਪੈ ਰਹੀ ਹੈ, ਇਸ ਦੀ ਕਿਸੇ ਨੂੰ ਕੋਈ ਵੀ ਪਰਵਾਹ ਨਹੀਂ।
ਹੈ।
ਮਿੱਟੀ ਕਿੱਥੋਂ ਆ ਰਹੀ ਹੈ?
ਮਿੱਟੀ ਆ ਰਹੀ ਹੈ, ਭੱਠਿਆਂ ਤੇ ਚੱਲੀ ਹੈ।
ਭੱਠਿਆਂ ਤੇ ਆ ਕਿੱਥੋਂ ਰਹੀ?
ਹਾਂਜੀ।
ਮਸ਼ੀਨ ਲੱਗੀ ਏ?
ਹੈ।
ਮਸ਼ੀਨ ਲੱਗੀ ਏ?
ਵਾਹ, ਮਸ਼ੀਨ।
ਇੱਕ ਮਿੰਟ ਬੰਦ ਕਰ ਲਓ। ਨਹੀਂ ਤੇ ਇਹ ਭੱਠਿਆਂ ਤੇ ਕਿਹੜੇ ਭੱਠੇ ਤੇ ਜਾ ਰਹੀ ਹੈ?
ਸਾਰੇ ਭੱਠਿਆਂ ਤੇ ਚੱਲੀ ਹੈ।
ਸਾਰੇ ਭੱਠਿਆਂ ਤੇ?
ਹਾਂ।
ਠੀਕ ਹੈ। ਠੇਕੇਦਾਰ ਕੌਣ ਹੈ?
ਠੇਕੇਦਾਰ ਤਾਂ ਉਹ ਆਪ ਬੜ ਮਾਲਕ ਹੀ ਨੇ ਭੱਠਿਆਂ ਦੇ।
ਭੱਠਿਆਂ ਵਾਲੇ ਹੈ?
ਹਾਂ।
ਉਹਨਾਂ ਦੀ ਮਸ਼ੀਨ ਹੈ, ਉਹਨਾਂ ਦੇ ਠੇਕਾ ਹੈ?
ਹਾਂ।
ਅੱਛਾ, ਤੇ ਭਾਜੀ ਤੁਸੀਂ ਆ ਐਨਕ ਕਿਉਂ ਲਾਈ ਹੈ ਤੇ ਮੂੰਹ ਕਿਉਂ ਢੱਕਿਆ?
ਮਿੱਟੀ ਬੜੀ ਪੈਂਦੀ ਹੈ।
ਤੇ ਆ ਜਿਹੜੀ ਪਿੱਛੇ ਲੋਕਾਂ ਦੇ ਪੈਂਦੀ ਹੈ ਇਹ?
ਪਿੱਛੇ ਤਾਂ ਹੁਣ
ਤੇ ਪਿੱਛੇ ਤੁਸੀਂ ਨਹੀਂ ਹੈਗੇ, ਤੁਸੀਂ ਤਾਂ ਅੱਗੇ ਬੈਠੇ ਹੋ, ਪਿੱਛੇ ਪੈਂਦੀ ਪਈ ਜਾਵੇ, ਇਹ ਗੱਲ ਹੈ।
ਹਾਂ। ਹਾਂ, ਇਹ ਵੀ ਕਰ ਲੈ।
ਕਮਾਲ ਹੈ ਯਾਰ। ਨਹੀਂ ਬਾਈ, ਜਿਹੜੇ ਬੰਦੇ ਦੇ ਪਿੱਛੇ ਮਿੱਟੀ ਉੱਡ ਕੇ ਪੈਂਦੀ ਹੈ, ਇਹਨੂੰ ਢੱਕਦੇ ਕਿਉਂ ਨਹੀਂ?
ਕਿਵੇਂ ਹੁਣ?
ਇਹਦੇ ਤੇ ਪਾਣੀ ਕਿਉਂ ਨਹੀਂ ਪਾਉਂਦੇ?
ਉਹ ਤਰਪਾਲਾਂ ਪਾ ਲੈਂਦੇ ਪਏ ਨੇ, ਤਰਪਾਲਾਂ ਪਾਣੇ।
ਤਰਪਾਲਾਂ ਲੈ ਕੇ ਸ਼ੁਰੂ ਕਰ ਲੈਣਾ ਸੀ। ਇਹ ਤਾਂ 2-3 ਦਿਨ ਹੋ ਗਏ ਮੈਂ ਵੇਖਦਾ ਪਿਆ, ਰੋਜ਼ ਹੀ ਲੋਕਾਂ ਦੇ ਮੂੰਹ ਤੇ ਪਈ ਜਾਂਦੀ ਮਿੱਟੀ।
ਠੀਕ ਹੈ।
ਬੁਰੇ ਹਾਲ ਨੇ। ਕੀ ਨਾਂ ਕੀ ਹੈ ਠੇਕੇਦਾਰ ਦਾ?
ਠੇਕੇਦਾਰ ਦਾ ਨਾਂ ਹੁਣ ਮੈਨੂੰ ਤਾਂ ਪਤਾ ਨਹੀਂ।
ਅੱਛਾ, ਨਾਮ ਨਹੀਂ ਪਤਾ ਤੁਹਾਨੂੰ ਠੇਕੇਦਾਰ ਦਾ?
ਕਿਹੜੇ ਭੱਠੇ ਤੇ ਜਾ ਰਹੀ ਹੈ?
ਹੈ, ਸਾਰੇ ਭੱਠਿਆਂ ਦੇ ਹੀ ਚੱਲੇ।
ਕਿਹੜੇ ਭੱਠੇ ਤੇ?
ਸਾਰੇ ਭੱਠਿਆਂ ਦੇ ਲਈ?
ਸਾਰੇ ਭੱਠੇ।
ਤੁਸੀਂ ਕਿਹੜੇ ਤੇ ਲੈ ਕੇ ਜਾ ਰਹੇ ਹੋ?
ਸਾਰੇ ਭੱਠਿਆਂ ਦੇ ਚੱਲੇ।
ਤੁਸੀਂ ਕਿਹੜੇ ਭੱਠੇ ਤੇ?
ਸਾਰੇ ਭੱਠਿਆਂ ਦੇ ਚੱਲੇ ਆ। ਤੁਸੀਂ ਹੁਣ ਵੀਰ ਜੀ ਮਾੜੇ ਸਾਈਡ ਤੇ ਹੋ ਗਏ।
ਸਾਰਿਆਂ ਦੇ? ਜਾਓ ਜਾਓ ਮਾਰੇ, ਪਾਓ ਲੋਕਾਂ ਦੇ ਸਿਰ 'ਚ ਮਿੱਟੀ, ਆਈ ਨਹੀਂ ਰੋਲ। ਪਾਓ ਪਾਓ।
ਤਾਂ ਗੋਲ ਜਵਾਬ ਦਿੱਤਾ ਗਿਆ ਹੈ, ਭੱਠੇ ਦਾ ਨਾਮ ਨਹੀਂ ਲਿਆ ਗਿਆ, ਕਹਿੰਦੇ ਵੀ ਸਾਰੇ ਭੱਠਿਆਂ ਤੇ ਜਾ ਰਹੀ ਹੈ।
ਪਿੱਛੇ ਜਿੰਨਾ ਤੇ ਪੈਂਦੀ ਆ ਉਹ ਪੈ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।